ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਹੋਈ 4 ਸਾਲ ਦੀ ਸਜ਼ਾ। ਸਾਢੇ 13 ਸਾਲ ਪਹਿਲਾਂ ਛੇੜਛਾੜ ਅਤੇ ਕੁੱਟਮਾਰ ਦੇ ਮਾਮਲੇ ਵਿੱਚ ਅਦਾਲਤ ਨੇ ਪਾਇਆ ਸੀ ਦੋਸ਼ੀ। ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰ ਨੂੰ ਅੱਜ ਜ਼ਿਲ੍ਹਾ ਅਦਾਲਤ ਵੱਲੋਂ ਛੇੜਛਾੜ ਅਤੇ ਕੁੱਟਮਾਰ ਮਾਮਲੇ ਵਿੱਚ 4 ਸਾਲ ਦੀ ਸਜ਼ਾ ਸੁਣਾਈ ਗਈ, ਜਿਸ ਕਰਕੇ ਹੁਣ ਲਾਲਪੁਰ ਦੀ ਵਿਧਾਇਕੀ ਖਤਮ ਹੋ ਸਕਦੀ ਹੈ, ਕਿਉਂਕਿ ਕਾਨੂੰਨ ਮੁਤਾਬਕ ਜੇਕਰ 2 ਸਾਲ ਤੋਂ ਵੱਧ ਸਜ਼ਾ ਹੁੰਦੀ ਹੈ ਤਾਂ ਵਿਧਾਇਕ ਬਣੇ ਰਹਿਣਾ ਮੁਸ਼ਕਲ ਵਿੱਚ ਆ ਜਾਂਦਾ ਹੈ। ਜਿਸ ਕਰਕੇ ਲਾਲਪੁਰ ਦੀ ਵਿਧਾਇਕੀ ਉੱਪਰ ਇਸ ਵਕਤ ਤਲਵਾਰ ਲਟਕ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਾਢੇ 13 ਸਾਲ ਪਹਿਲਾਂ ਵਿਧਾਇਕ ਲਾਲਪੁਰ ਟੈਕਸੀ ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀ ਅਤੇ 3 ਮਾਰਚ 2013 ਨੂੰ ਤਰਨਤਾਰਨ ਦੇ ਇੱਕ ਪੈਲਸ ਵਿੱਚ ਸਵਾਰੀ ਲੈ ਕੇ ਆਇਆ ਸੀ, ਜਿੱਥੇ ਪੀੜਤ ਲੜਕੀ ਨਾਲ ਛੇੜਛਾੜ ਅਤੇ ਕੁੱਟਮਾਰ ਕਰਨ ਦੇ ਦੋਸ਼ਾਂ ਤਹਿਤ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, 7 ਪੁਲਿਸ ਮੁਲਾਜ਼ਮ ਅਤੇ 4 ਹੋਰ ਵਿਅਕਤੀ ਟੋਟਲ 12 ਲੋਕਾਂ ਖਿਲਾਫ ਮੁਕੱਦਮਾ ਨੰਬਰ 69 ਦਰਜ ਕੀਤਾ ਗਿਆ ਸੀ। ਜਿਸ ਅਨੁਸਾਰ ਵਿਧਾਇਕ ਲਾਲਪੁਰ ਉਸ ਵਕਤ ਜੇਲ੍ਹ ਵਿੱਚ ਵੀ ਰਹੇ, ਪਰ ਬਾਅਦ ਵਿੱਚ ਇੱਕ ਕੇਸ ਪੂਰੇ ਸਾਢੇ 13 ਸਾਲ ਤੱਕ ਚੱਲਿਆ ਅਤੇ ਅਦਾਲਤ ਵੱਲੋਂ ਇਸ ਕੇਸ ਵਿੱਚ 12 ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਅਤੇ ਬੀਤੇ 10 ਸਤੰਬਰ 2025 ਨੂੰ ਮਾਨਯੋਗ ਅਦਾਲਤ ਵੱਲੋਂ ਵਿਧਾਇਕ ਲਾਲਪੁਰ ਦੀ ਗ੍ਰਿਫਤਾਰੀ ਦਾ ਹੁਕਮ ਦਿੱਤਾ ਗਿਆ ਸੀ ਅਤੇ ਇਸ ਵਿੱਚ ਫੈਸਲਾ 12 ਤਰੀਕ ਲਈ ਰਾਖਵਾਂ ਰੱਖਿਆ ਗਿਆ ਸੀ, ਜਿਸ ਤੇ ਅੱਜ ਫੈਸਲਾ ਕਰਦਿਆਂ ਮਾਨਯੋਗ ਅਦਾਲਤ ਵੱਲੋਂ ਤਿੰਨ ਮੁਲਜ਼ਮਾਂ ਨੂੰ ਬਰੀ, ਦੋ ਐਸਸੀ ਮੁਲਜ਼ਮਾਂ ਨੂੰ 3-3 ਸਾਲ ਅਤੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰ ਸਣੇ ਬਾਕੀਆਂ ਨੂੰ 4-4 ਸਾਲ ਦੀ ਸਜ਼ਾ ਸੁਣਾਈ ਗਈ, ਜਿਸ ਕਰਕੇ ਉਹਨਾਂ ਦੀ ਵਿਧਾਇਕ ਦੀ ਕੁਰਸੀ ਖਤਰੇ ਵਿੱਚ ਆ ਗਈ। ਆਓ ਗੱਲਬਾਤ ਕਰਦੇ ਹਾਂ ਪੀੜਤ ਪਰਿਵਾਰ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਰਿਪੋਰਟ।
ਹਾਂਜੀ ਮੈਮ, ਅੱਜ ਇੱਕ ਕੋਰਟ ਦੇ ਵੱਲੋਂ ਫੈਸਲਾ ਤੁਹਾਡੇ ਹੱਕ ਦੇ ਵਿੱਚ ਆਇਆ, ਕਿਵੇਂ ਵੇਖਦੇ ਹੋ? ਕਿੰਨਾ ਸਮਾਂ ਸੰਘਰਸ਼ ਕਰਨਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਮਾਨਯੋਗ ਕੋਰਟ ਦਾ, ਤਰਨਤਾਰਨ ਕੋਰਟ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜੱਜ ਪ੍ਰੇਮ ਕੁਮਾਰ ਜੀ ਦਾ, ਕਿ ਜਿਨ੍ਹਾਂ ਨੇ ਮੇਰੇ ਹੱਕ 'ਚ ਫੈਸਲਾ ਸੁਣਾਇਆ ਤੇ ਦੋਸ਼ੀਆਂ ਨੂੰ ਜਿਹੜੀ ਹੈ ਸਜ਼ਾ ਸੁਣਾਈ ਆ। ਤੇ ਨਾਲ ਦੀ ਨਾਲ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਐਡਵੋਕੇਟ ਧਵਨ ਜੀ ਦਾ, ਜਿਨ੍ਹਾਂ ਨੇ ਖਲੋ ਕੇ ਨਾਲ ਮੈਨੂੰ ਇਨਸਾਫ ਦਿਵਾਇਆ ਵਾ।
ਕਿੰਨਾ ਸਮਾਂ ਇਹ ਕੇਸ ਨੂੰ ਲੱਗਾ ਤੇ ਕਿੰਨਾ ਕੁ ਸੰਘਰਸ਼ ਤੁਹਾਨੂੰ ਕਰਨਾ ਪਿਆ?
ਮੈਨੂੰ 12 ਸਾਲ ਲੱਗ ਗਏ ਇਸ ਹੱਕ ਲੈਣ ਲੱਗਿਆਂ ਤੇ ਬਹੁਤ ਜ਼ਿਆਦਾ ਲੰਬਾ ਸੰਘਰਸ਼ ਅਸੀਂ ਲੜਿਆ, ਜਿਸ ਵਿੱਚ ਕਈ ਔਕੜਾਂ ਆਈਆਂ ਕਿ ਸਾਨੂੰ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦਿੱਤੀਆਂ, ਕੋਸ਼ਿਸ਼ਾਂ ਵੀ ਕੀਤੀਆਂ ਗਈਆਂ, ਸਿੱਧੇ ਤੌਰ ਤੇ ਸਾਨੂੰ ਫੋਨ ਕਾਲਾਂ ਵੀ ਕੀਤੀਆਂ ਗਈਆਂ ਕਿ ਰਾਜੀਨਾਮਾ ਕਰ ਲਓ ਜਾਂ ਕੇਸ ਵਾਪਸ ਲਓ, ਤੇ ਬਹੁਤ ਜ਼ਿਆਦਾ ਹਰਾਸਮੈਂਟ ਵੀ ਕੀਤਾ ਗਿਆ ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਹਸਬੈਂਡ ਨੂੰ, ਮੇਰੇ ਬੱਚਿਆਂ ਤੱਕ ਨੂੰ ਇਹਨਾਂ ਨਹੀਂ ਛੱਡਿਆ। ਬਹੁਤ ਸਾਨੂੰ ਜਿਹੜਾ ਇਹਨਾਂ ਨੇ ਤਕਲੀਫਾਂ ਦਿੱਤੀਆਂ, ਜਿਹੜੀਆਂ ਤਕਲੀਫਾਂ ਮੈਂ ਅੱਜ ਗਿਣ ਕੇ ਨਹੀਂ ਦੱਸ ਸਕਦੀ, ਮੈਂ ਬੋਲ ਕੇ ਨਹੀਂ ਦੱਸ ਸਕਦੀ ਕਿ ਇਹਨਾਂ 12 ਸਾਲਾਂ ਦੇ ਵਿੱਚ ਮੈਂ ਕੀ ਕੀ ਸਹਿਆ।
ਕਦੀ ਇਹਨਾਂ ਵੱਲੋਂ ਕੋਈ ਮਾਫੀ ਮੰਗਣ ਦਾ ਜਾਂ ਬਹਿ ਕੇ ਰਾਜੀਨਾਮੇ ਦੀ ਗੱਲ ਵੀ ਹੋਈ ਜਾਂ ਨਹੀਂ ਹੋਈ?
ਨਹੀਂ, ਬਿਲਕੁਲ ਨਹੀਂ। ਇਹਨਾਂ ਵੱਲੋਂ ਸਿਰਫ ਧਮਕੀਆਂ ਹੀ ਆਉਂਦੀਆਂ ਰਹੀਆਂ ਵਾ ਤੇ ਮੈਨੂੰ ਚੁੱਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਕਈ ਵਾਰ ਸਾਡੇ ਤੇ ਹਮਲਾ ਕੀਤਾ ਤੇ ਜਾਨੋਂ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਨਾ ਤਾਂ ਇਹਨਾਂ ਕਦੀ ਸਾਡੇ ਤੋਂ ਮਾਫੀ ਮੰਗੀ ਆ ਤੇ ਨਾ ਹੀ ਇਹਨਾਂ ਦੇ ਪਰਿਵਾਰ ਚੋਂ ਕਦੀ ਕਿਸੇ ਨੇ ਆ ਕੇ ਸਾਡੇ ਨਾਲ ਗੱਲ ਕੀਤੀ ਵੀ ਅਸੀਂ ਆਪਣਾ ਜਿਹੜਾ ਦੋਸ਼ ਆ ਉਹ ਕਬੂਲ ਕਰਦੇ ਆ ਤੇ ਤੁਸੀਂ ਰਾਜੀਨਾਮਾ ਕਰ ਲਓ।
ਜਿਹੜਾ ਕੋਰਟ ਦਾ ਫੈਸਲਾ ਆਇਆ, ਕਿਵੇਂ ਵੇਖਦੇ ਹੋ ਮਠਾਰੂ ਸਾਹਿਬ, ਜੇ ਵੱਡੀ ਗਿਣਤੀ 'ਚ ਇੱਥੇ ਸਮਰਥਕ ਵੀ ਪਹੁੰਚੇ ਸੀ ਆਮ ਆਦਮੀ ਪਾਰਟੀ ਦੇ ਵੀ, ਜੋ ਫੈਸਲਾ ਉਸ ਨੂੰ ਕਿਵੇਂ ਵੇਖਦੇ ਹੋ ਜੀ?
ਫੈਸਲਾ ਵੇਖੋ ਜੀ, ਨਿਆਂਪਾਲਿਕਾ ਦਾ ਜਿਹੜਾ ਫੈਸਲਾ ਉਹਨੂੰ ਤਾਂ ਆਪਾਂ ਗਲਤ ਕਹਿ ਨਹੀਂ ਸਕਦੇ, ਕਿਉਂਕਿ ਬੜੀ ਸੋਚੀ ਸਮਝੀ ਸੋਚ ਸਮਝ ਕੇ ਸਵੇਰ ਤੋਂ ਚੱਲ ਰਿਹਾ, ਅਪੀਲਾਂ ਦਲੀਲਾਂ ਚੱਲ ਰਹੀਆਂ ਸੀ।
ਜੀ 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 ਜੀ
ਉਹ ਚੱਲਣ ਦੇ ਬਾਵਜੂਦ ਜਿਹੜਾ ਲਾਸਟ ਫੈਸਲਾ ਜਿਹੜਾ ਜੱਜ ਸਾਹਿਬ ਨੇ ਲਿਆ ਹੈ, ਆਪਾਂ ਉਹਨੂੰ ਗਲਤ ਨਹੀਂ ਠਹਿਰਾ ਸਕਦੇ।
ਜੀ ਜੀ
ਜੋ ਵੀ ਉਹਨਾਂ ਦੇ ਕੋਲ ਐਵੀਡੈਂਸ ਆਏ, ਉਹਦੇ ਮੁਤਾਬਕ ਜਿਹੜਾ ਉਹਨਾਂ ਨੇ ਫੈਸਲਾ ਦਿੱਤਾ।
ਜੀ ਜੀ। ਇਹ ਸਰ ਕਿਵੇਂ ਵੇਖਦੇ ਹੋ ਕਿ 13 ਸਾਲ ਪੁਰਾਣੇ ਕੇਸ ਦੇ ਵਿੱਚ ਜਿਹੜਾ ਅੱਜ ਉਹਨਾਂ ਨੂੰ ਸਜ਼ਾ ਹੋਈ ਔਰ ਸਭ ਤੋਂ ਵੱਧ ਸਜ਼ਾ ਜਿਹੜੀ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਹੋਈ ਹੈ?
ਦੇਖੋ, 13 ਸਾਲ ਮੁਕੱਦਮਾ ਜਿਹੜਾ ਇੱਕ ਨੋਰਮਲ ਮੁਕੱਦਮਾ ਚੱਲਿਆ, ਜਿਹਦੇ ਵਿੱਚ ਕੋਈ ਵੀਡੀਓ ਦੇ ਵਿੱਚ ਕੋਈ ਮਨਜਿੰਦਰ ਸਿੰਘ ਲਾਲਪੁਰਾ ਨਹੀਂ ਆ ਰਿਹਾ, ਕੋਈ ਇਹੋ ਜਿਹੀ ਉਹਨਾਂ ਦੇ ਕੋਈ ਐਵੀਡੈਂਸ ਨਹੀਂ ਮਿਲ ਰਿਹਾ।
ਜੀ ਜੀ ਜੀ
ਇਹ ਤੇ ਇੱਕ ਜਾਣ ਬੁੱਝ ਕੇ ਜਿਵੇਂ ਫਸਾਉਣ ਵਾਲੀ ਗੱਲ ਬਣੀ ਆ, ਤੇ ਉਹ ਜਾਣ ਬੁੱਝ ਕੇ ਵਿਰੋਧੀਆਂ ਨੇ ਫਸਾ ਕੇ ਤੇ ਜਿਹੜਾ ਉਹਨਾਂ ਚਾਹੁੰਦੇ ਵੀ ਜਿਮਨੀ ਚੋਣ ਅਸੀਂ ਕਰਵਾਈਏ, ਉਹ ਆਪਣੇ ਸਮਝ ਲਓ ਵੀ ਜਾਂ ਕਾਮਯਾਬ ਹੋ ਗਏ ਜਾਂ ਪਰਮੇਸ਼ਰ ਦੀ ਕੋਈ ਦੇਣ ਸਮਝ ਲਓ, ਉਹ ਜਿਹੜੀ ਚੀਜ਼ ਅੱਜ ਹੋ ਗਈ ਆ।
ਜੀ ਜੀ
ਹੁਣ ਇਸ ਤੋਂ ਬਾਅਦ ਕਿਉਂਕਿ ਜਿਮਨੀ ਚੋਣ ਕਹਿ ਦੇਣਾ ਸੌਖਾ, ਪਰ ਜਿਮਨੀ ਚੋਣ ਜਦੋਂ ਹੋਣੀ ਆ, ਉਹਦਾ ਜਿਹੜਾ ਪਬਲਿਕ ਦੇ ਉੱਤੇ ਭਾਰ ਪੈਣਾ, ਸਾਡੇ ਤੇ ਭਾਰ ਪੈਣਾ, ਤੁਹਾਡੇ ਤੇ ਭਾਰ ਪੈਣਾ।
ਜੀ ਜੀ
ਜਿਮਨੀ ਚੋਣਾਂ ਕਹਿਣੀਆਂ ਸੌਖੀਆਂ, ਹੋਣੀਆਂ ਬਹੁਤ ਔਖੀਆਂ। ਉਹ ਤੇ ਆਉਣ ਵਾਲਾ ਸਮਾਂ ਦੱਸੇਗਾ ਵੀ ਭਵਿੱਖ ਦੇ ਵਿੱਚ ਕੀ ਹੈ, ਜਿਮਨੀ ਚੋਣ ਹੁੰਦੀ ਜਾਂ ਨਹੀਂ ਹੁੰਦੀ।
ਜੀ। ਧੰਨਵਾਦ
ਇਹ ਜੀ 3/3/13 ਦਾ ਮਾਮਲਾ ਹੈਗਾ।
ਜੀ।
ਪੰਜਾਬ ਇੰਟਰਨੈਸ਼ਨਲ ਗੋਇੰਦਵਾਲ ਸਾਹਿਬ ਤਰਨਤਾਰਨ ਦੇ ਬਾਹਰ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਇੱਕ ਲੜਕੀ ਨਜ਼ਰ ਆ ਰਹੀ ਹੈ ਕਿ ਉਹ ਸੈਂਡਲ ਲੈ ਕੇ ਪੁਲਿਸ ਵਾਲਿਆਂ ਨੂੰ ਮਾਰ ਰਹੀ ਹੈ ਤੇ ਪੁਲਿਸ ਵਾਲੇ ਉਹਨੂੰ ਮਾਰ ਰਹੇ ਹੈਗੇ ਨੇ। ਔਰ ਇਹ ਵੀਡੀਓ ਵਾਇਰਲ ਹੋ ਗਈ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਇਸ ਚੀਜ਼ ਦਾ ਸੰਗਿਆਨ ਲਿੱਤਾ ਸੀਗਾ। On the basis of that ਜਿਹੜਾ ਸੋ ਮੋਟੋ ਸੰਗਿਆਨ ਲਿੱਤਾ ਸੀ ਆਨਰੇਬਲ ਸੁਪਰੀਮ ਕੋਰਟ ਨੇ, ਉਹਦੇ ਵਿੱਚ ਇੱਕ FIR Tarn Taran police ਨੇ ਦਰਜ ਕੀਤੀ ਸੀ ਦੋ ਡਰਾਈਵਰਸ ਦੇ ਖਿਲਾਫ, ਜਿਹਦਾ ਨਾਮ ਸੀਗਾ ਸ਼ੋਸ਼ੀ ਤੇ ਸਾਬਾ। ਬਸ ਸ਼ੋਸ਼ੀ ਦਾ ਨਾਮ ਫਾਦਰ ਨੇਮ ਸੀਗਾ FIR 'ਚ, ਨਾ ਸਾਬੇ ਦਾ ਫਾਦਰ ਨੇਮ ਸੀਗਾ, ਨਾ ਸ਼ੋਸ਼ੀ ਦਾ ਕੋਈ ਵਿਲੇਜ ਸ਼ੋਅ ਕੀਤਾ ਸੀ, ਨਾ ਸਾਬੇ ਦਾ। ਇਹ ਸਿਰਫ ਇੱਕ ਸਕੇਪ ਗੋਟਸ ਜਿਹੜੇ ਦੋ ਪੇਸ਼ ਕੀਤੇ ਗਏ ਸੀਗੇ ਕਿ ਇਹਨਾਂ ਦੇ ਖਿਲਾਫ FIR ਦਰਜ ਕਰ ਦਿੱਤੀ ਹੈ ਤੇ ਸੁਪਰੀਮ ਕੋਰਟ ਦਾ ਹੁਕਮ ਅਸੀਂ ਮੰਨ ਲਿੱਤਾ ਹੈਗਾ। ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਫਿਰ ਕਿਹਾ ਕਿ ਪੁਲਿਸ ਵਾਲਿਆਂ ਦੇ ਖਿਲਾਫ FIR ਦਰਜ ਕਿਉਂ ਨਹੀਂ ਹੋਈ? ਫਿਰ ਹੌਲੀ ਹੌਲੀ ਜਿਹੜੇ ਵੀਡੀਓ 'ਚ ਨਜ਼ਰ ਆ ਰਹੇ ਸੀ ਪੁਲਿਸ ਵਾਲੇ, ਉਹਨਾਂ ਦੇ ਖਿਲਾਫ ਵੀ FIR ਦਰਜ ਕੀਤੀ ਗਈ। ਬਟ ਇਸ ਵੀਡੀਓ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਕਿਤੇ ਵੀ ਨਜ਼ਰ ਨਹੀਂ ਆ ਰਹੇ ਹੈਗੇ।
ਔਰ ਇਸ ਚੀਜ਼ ਨੂੰ ਵੀ ਕੋਰਟ ਨੇ ਜਿਹੜਾ ਹੈਗਾ ਧਿਆਨ 'ਚ ਨਹੀਂ ਰੱਖਿਆ ਹੈਗਾ। ਕੋਰਟ ਨੇ ਇਸ ਚੀਜ਼ ਦਾ ਵੀ ਧਿਆਨ ਨਹੀਂ ਰੱਖਿਆ ਕਿ ਅਸੀਂ ਇਹ ਪੁਆਇੰਟ ਲਿਆ ਸੀਗਾ ਕਿ ਜਦੋਂ FIR ਦਰਜ ਹੋਈ ਹੈ ਤੇ ਲੜਕੀ ਕਿਤੇ ਵੀ ਨਹੀਂ ਕਹਿ ਰਹੀ ਕਿ ਸਾਬਾ ਜਿਹੜਾ ਹੈਗਾ ਮਨਜਿੰਦਰ ਸਿੰਘ ਹੈਗਾ, ਜਦੋਂ ਕਿ ਇੱਕ ਤੇਗਾ ਸਿੰਘ ਨਾਂ ਦਾ ਬੰਦਾ ਤੇ ਇੱਕ ਸੁਖਰਾਜ ਸਿੰਘ ਨਾਂ ਦਾ ਬੰਦਾ, ਜਿਹੜਾ ਲੜਕੀ ਦੇ ਪਿੰਡ ਦੇ ਬੰਦੇ ਹੈਗੇ ਨੇ, ਉਸਮਾ ਪਿੰਡ ਦੇ, ਔਰ ਜਿਹੜੇ ਐਸਸੀ ਕਮਿਊਨਿਟੀ ਨੂੰ ਬਿਲੋਂਗਿੰਗ ਵੀ ਨਹੀਂ ਕਰਦੇ, ਪਰ ਪਿਛਲੇ 13 ਸਾਲ ਤੋਂ ਜਿਹੜਾ ਹੈਗਾ ਉਹ ਵੀ ਜਿਹੜਾ ਹੈਗਾ 12-13 ਸਾਲ ਤੋਂ ਉਹ ਵੀ ਪੁਲਿਸ ਦੀ ਜਿਹੜੀ ਪ੍ਰੋਟੈਕਸ਼ਨ, ਦੋ ਗਨਮੈਨਸ ਈਚ, ਉਹ ਇੰਜੋਏ ਕਰ ਰਹੇ ਨੇ। ਕਿਸ ਬੇਸ ਦੇ ਉੱਤੇ? ਉਹ ਇਸ ਬੇਸ ਦੇ ਉੱਤੇ ਕਿਉਂਕਿ ਉਹ ਟਾਊਟ ਹੈਗੇ ਸੀ ਪੁਲਿਸ ਦੇ and they were the kingpins ਜਿਨ੍ਹਾਂ ਨੇ ਮਨਜਿੰਦਰ ਸਿੰਘ ਨੂੰ ਸਾਬਾ ਦੀ ਫੇਕ ਆਇਡੈਂਟੀਟੀ ਦਿੱਤੀ। ਔਰ ਅਸੀਂ ਜਿਹੜਾ ਹੈਗਾ ਔਨ ਰਿਕਾਰਡ ਸਾਰੀ ਚੀਜ਼ਾਂ ਲੈ ਕੇ ਆਏ ਹਾਂ ਕਿ ਇਹ ਤੇਗਾ ਸਿੰਘ ਦੇ ਅਕਾਊਂਟ 'ਚ 35 ਲੱਖ ਰੁਪਈਆ FIR ਦਰਜ ਹੋਣ ਤੋਂ 1 ਸਾਲ ਪਹਿਲਾਂ ਮਨਜਿੰਦਰ ਸਿੰਘ ਨੇ ਟ੍ਰਾਂਸਫਰ ਕੀਤਾ ਸੀਗਾ, ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਇਹ ਇੱਕ ਜ਼ਮੀਨ ਦਾ ਟੋਟਾ ਉਸਮਾ ਪਿੰਡ 'ਚ ਖਰੀਦਣਾ ਸੀਗਾ, ਬਟ ਉਹ ਜ਼ਮੀਨ ਜਿਹੜੀ ਹੈਗੀ ਹੈ ਇਹਨਾਂ ਨੂੰ ਦੇਣ ਦੀ ਬਜਾਏ ਉਹਨੇ ਉਹ 35 ਲੱਖ ਰੁਪਈਆ ਨਾਲੇ ਤਾਂ ਖੁਰਦ-ਬੁਰਦ ਕੀਤਾ, ਨਾਲੇ ਉਹ ਸਪੈਸ਼ਲ ਜਿਸ 'ਚ ਅਸੀਂ ਇੰਟਰਸਟਿਡ ਸੀਗੇ ਜ਼ਮੀਨ 'ਚ, ਉਹ ਸਾਨੂੰ ਨਹੀਂ ਦਿੱਤੀ। ਤੇ ਇਹ ਤੇਗਾ ਸਿੰਘ ਕਿਉਂਕਿ ਪੁਲਿਸ ਦਾ ਟਾਊਟ ਸੀਗਾ, ਜਦੋਂ ਪੁਲਿਸ ਨੂੰ ਦੋ ਸਕੇਪ ਗੋਟਸ ਦੀ ਲੋੜ ਪਈ ਤੇ ਉਹਨੇ ਜਿਹੜਾ ਹੈਗਾ ਸਾਬੇ ਦੀ ਆਇਡੈਂਟੀਟੀ ਜਿਹੜੀ ਮਨਜਿੰਦਰ ਸਿੰਘ ਨੂੰ ਦੇ ਦਿੱਤੀ। ਮਨਜਿੰਦਰ ਸਿੰਘ ਦਾ ਵਿਸਿਨਿਟੀ 'ਚ ਕਦੀ ਵੀ ਨਾਂ ਸਾਬਾ ਨਹੀਂ ਹੈ, ਜਦੋਂ ਕਿ ਉਹਨਾਂ ਦੀ ਫੇਸਬੁੱਕ ਆਈਡੀ ਅਸੀਂ ਡਿਫੈਂਸ 'ਚ ਪੇਸ਼ ਕੀਤੀ ਗਈ ਕਿ 2011 ਦੇ ਵਿੱਚ ਵੀ ਸਾਡੀ ਫੇਸਬੁੱਕ ਆਈਡੀ ਮਣੀ ਸਿੱਧੂ ਦੇ ਨਾਮ ਦੀ ਸੀਗੀ, ਸਾਬਾ ਦੇ ਨਾਂ ਦੀ ਸਾਡੀ ਆਇਡੈਂਟੀਟੀ ਕਦੀ ਵੀ ਨਹੀਂ ਸੀਗੀ। ਅਸੀਂ ਸਾਬਾ ਸੀਗੇ ਹੀ ਨਹੀਂ। ਅਸੀਂ 35 ਲੱਖ ਵੀ ਬੈਂਕ ਮੈਨੇਜਰ ਨੂੰ ਸੱਦ ਕੇ ਸਾਬਤ ਕਰਾਇਆ, ਅਸੀਂ ਫੇਸਬੁੱਕ ਆਈਡੀ ਵੀ ਸਾਬਤ ਕਰਾਈ ਕਿ ਅਸੀਂ ਸਾਬਾ ਕਦੀ ਸੀਗੇ ਹੀ ਨਹੀਂ। ਔਰ ਵੱਡੀ ਗੱਲ ਹੈਗੀ ਹੈ ਕਿ ਕੋਰਟ ਨੇ ਆਪ ਹੀ ਇੱਕ ਦੋਸ਼ੀ ਤਲਬ ਕੀਤਾ ਹੈਗਾ, ਜਿਹਦੇ ਉੱਤੇ ਸਰਕਾਰੀ ਵਕੀਲ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਇਹ ਉਹ ਬੰਦਾ ਹੈ ਜਿਹਨੇ SC/ST act ਨੂੰ ਅਟਰੈਕਟ ਕਰਨ ਵਾਲੇ ਜਿਹੜੇ ਸ਼ਬਦ ਨੇ ਉਹ ਬੋਲੇ ਨੇ ਇਸ ਲੜਕੀ ਦੇ ਖਿਲਾਫ, ਤੇ ਕੋਰਟ ਨੇ ਉਸ ਬੰਦੇ ਨੂੰ ਤਲਬ ਵੀ ਕਰ ਲਿੱਤਾ। ਉਹਦਾ ਨਾਂ ਹੈਗਾ ਕਮਲਦੀਪ ਸਿੰਘ, ਤੇ ਉਹਨੂੰ ਤਲਬ ਕਰਕੇ ਤੇ ਉਹ ਜਿਹੜਾ ਹੈਗਾ ਬੰਦਾ ਇਸ ਵੇਲੇ ਪੀਓ ਹੈ। ਹੁਣ ਮੇਰੀ ਸਬਮਿਸ਼ਨ ਇਹ ਸੀਗੀ ਕੋਰਟ ਨੂੰ ਕਿ ਇਹ ਕੋਈ ਵਾਰ ਕਰਾਈ ਤਾਂ ਹੈ ਨਹੀਂ ਕਿ ਸਾਰਿਆਂ ਨੇ ਇੱਕੋ ਸ਼ਬਦ ਬੋਲਿਆ, ਇੱਕੋ ਲਫ਼ਜ਼ ਬੋਲੇ ਉਸ ਕੁੜੀ ਦੇ ਖਿਲਾਫ। ਹਰ ਬੰਦੇ ਨੇ ਆਪੋ ਆਪਣਾ ਅਲੱਗ-ਅਲੱਗ ਬੋਲਿਆ ਹੋ ਸਕਦਾ ਹੈਗਾ। ਤਾਂ ਉਸ ਕਰਕੇ ਜੇ ਉਹ ਸ਼ਬਦ ਸਰਕਾਰੀ ਵਕੀਲ ਕਹਿ ਰਿਹਾ ਵੀ ਇਹ ਬੰਦੇ ਨੇ ਬੋਲਿਆ ਤੇ ਇਹਨੂੰ ਤਲਬ ਕੀਤਾ ਜਾਵੇ, ਤੇ ਸਾਡੇ ਤੇ ਉਹ ਕਿੱਦਾਂ ਲਾਗੂ ਹੋ ਗਿਆ? ਮੋਰ ਓਵਰ ਇਸ ਕੇਸ ਦੇ ਵਿੱਚ ਤਫਤੀਸ਼ ਜਿਹੜੀ ਹੈ ਡੀਐਸਪੀ ਵੱਲੋਂ ਹੋਣੀ ਚਾਹੀਦੀ ਸੀ। ਸਾਰੇ ਵਿਟਨੈਸ ਇਹ ਕਹਿ ਰਹੇ ਨੇ ਕਿ ਡੀਐਸਪੀ ਬਲਜੀਤ ਢਿੱਲੋਂ ਜਾਂ ਕਮਲਜੀਤ ਢਿੱਲੋਂ ਦੇ ਕੋਲ ਸਾਡੇ ਬਿਆਨ ਹੋਏ ਨੇ, ਤੇ ਉਹ ਐਜ਼ ਅ ਵਿਟਨੈਸ ਨਾ ਸਾਈਟ ਹੋਏ ਨੇ, ਨਾ ਐਗਜ਼ਾਮਿਨ ਹੋਏ ਨੇ। ਤੇ SC/ST act ਦੀ ਰਿਕੁਆਇਰਮੈਂਟ ਇਹ ਹੈਗੀ ਹੈ ਕਿ ਡੀਐਸਪੀ ਵੱਲੋਂ ਜਿਹੜੀ ਤਫਤੀਸ਼ ਹੋਣੀ ਚਾਹੀਦੀ ਹੈਗੀ ਹੈ, ਉਹ ਨਹੀਂ ਹੋਈ ਹੈ। ਤੇ ਨਾ ਹੀ ਉਹਨਾਂ ਦਾ ਜਿਹੜਾ ਹੈਗਾ SC certificate during the entire ਚਲਾਨ ਲੱਗਾ, ਕੋਰਟ ਦੇ ਵਿੱਚ ਆ ਕੇ 2017-18 ਦੇ ਵਿੱਚ ਉਹ ਲੱਗਾ ਹੈਗਾ।
ਅੱਜ ਜਿਹੜੀ ਸਜ਼ਾ ਹੋਈ ਉਹ ਇਸੇ ਕਰਕੇ ਹੋਈ ਕਿ ਹੋਰ ਕਾਰਨ ਹੈ?
ਇਸੇ ਕਰਕੇ ਕੀਤੀ ਹੈ ਜੀ ਕਿ ਉਹਨੂੰ ਜਿਹੜਾ ਹੈਗਾ SC/ST act ਦੇ ਕਰਕੇ ਉਹਨਾਂ ਨੂੰ ਸਜ਼ਾ ਕੀਤੀ ਹੈਗੀ ਹੈ।
ਕਿੰਨੀ ਸਜ਼ਾ ਹੋਈ ਹੈ ਐਮਐਲਏ ਸਾਹਿਬ?
4 ਸਾਲ।
ਔਰ ਜਿਹੜੇ ਬਾਕੀ ਦੋਸ਼ੀ ਕਿੰਨੇ ਚ ਪਾਏ ਗਏ ਨੇ?
ਟੋਟਲ ਇਹਦੇ ਵਿੱਚ 12 ਦੋਸ਼ੀ ਹੈਗੇ ਨੇ, 11, ਜਿਨ੍ਹਾਂ ਚੋਂ ਤਿੰਨ ਨੂੰ ਜਿਹੜਾ ਹੈਗਾ 1 ਸਾਲ ਦੀ ਸਜ਼ਾ ਕੀਤੀ ਹੈ, ਬਾਕੀ ਨੂੰ 4 ਸਾਲ ਦੀ ਕੀਤੀ ਹੈ।
Thank you.